ਵਾਹਿਗੁਰੂ ਵਾਹਿਗੁਰੂ ਜੀ।
ਗੁਰੂ ਜੀ ਨੇ ਸਾਡੇ ਤੇ ਸਵੱਲੀ ਨਿਗਾਹ ਪਾਈ ਏ, ਤਾਈਓ ਇੰਨੀ ਸੰਗਤ ਗੁਰੂ ਦੇ ਦਰ ਆਈ ਏ। ਗੁਰੂ ਜੀ ਨੇ ਸਾਡੇ ਤੇ ਸਵੱਲੀ ਨਿਗਾਹ ਪਾਈ ਏ, ਤਾਈਓ ਇੰਨੀ ਸੰਗਤ ਗੁਰੂ ਦੇ ਦਰ ਆਈ ਏ। ਆਏ ਹੋ ਚ ਚੱਲ ਗੁਰੂ ਦੇ ਦਵਾਰ ਤੇ, ਆਏ ਹੋ ਚ ਚੱਲ ਗੁਰੂ ਦੇ ਦਵਾਰ ਤੇ। ਰੱਖੀ ਸਾਡੇ ਸਿਰਾਂ ਉੱਤੇ ਰਹਿਮਤਾਂ ਦਾ ਹੱਥ ਜੀ, ਮਾਲਕ ਸ੍ਰਿਸ਼ਟੀ ਦੇ ਦਾਤੇ ਸਮਰੱਥ ਜੀ। ਰੱਖੀ ਸਾਡੇ ਸਿਰਾਂ ਉੱਤੇ ਰਹਿਮਤਾਂ ਦਾ ਹੱਥ ਜੀ, ਮਾਲਕ ਸ੍ਰਿਸ਼ਟੀ ਦੇ ਦਾਤੇ ਸਮਰੱਥ ਜੀ। ਰੱਖੀ ਸਾਡੇ ਸਿਰਾਂ ਉੱਤੇ ਰਹਿਮਤਾਂ ਦਾ ਹੱਥ ਜੀ, ਮਾਲਕ ਸ੍ਰਿਸ਼ਟੀ ਦੇ ਦਾਤੇ ਸਮਰੱਥ ਜੀ। ਬੇਨਤੀ ਭਮੱਦੀ ਦੀ ਹੈ ਹੱਥ ਜੋੜ ਕੇ, ਬੇਨਤੀ ਭਮੱਦੀ ਦੀ ਹੈ ਹੱਥ ਜੋੜ ਕੇ, ਸੇਵਕਾਂ ਦੇ ਸਭੇ ਕਾਰਜ ਸਵਾਰਿਓ। ਮਨ ਦੀਆਂ ਮਨ ਦੀਆਂ ਕਰ ਦੋ ਮੁਰਾਦਾਂ ਪੂਰੀਆਂ, ਵਾਹਿਗੁਰੂ ਜਪੋ ਗੁਰੂ ਦੇ ਪਿਆਰਿਓ। ਮਨ ਦੀਆਂ ਕਰ ਦੋ ਮੁਰਾਦਾਂ ਪੂਰੀਆਂ, ਵਾਹਿਗੁਰੂ ਜਪੋ ਗੁਰੂ ਦੇ ਪਿਆਰਿਓ। ਵਾਹਿਗੁਰੂ ਜਪੋ ਗੁਰੂ ਦੇ ਪਿਆਰਿਓ, ਵਾਹਿਗੁਰੂ ਜਪੋ ਗੁਰੂ ਦੇ ਪਿਆਰਿਓ।
ਵਾਹਿਗੁਰੂ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਸ਼ਾਮਾ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਪਰਮ ਸਨਮਾਨਯੋਗ ਗੁਰੂ ਸਵਾਰੇ ਖਾਲਸਾ ਜੀਓ ਆਓ, ਯਾਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਸਵਾਰੇ ਖਾਲਸਾ ਜੀਓ ਆਓ, ਇੱਕੋ ਵਾਰ ਕਹਿਣ ਤੇ ਢਾਡੀ ਜਥੇ ਵੱਲੋਂ ਬੁਲਾਈ ਗੁਰਫਤਿਹ ਦੀ ਸਾਂਝ ਪਾਉਣੀ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਪੰਜਾਬੀ ਦਾ ਸ਼ਾਇਰ, ਪੰਜਾਬੀ ਦਾ ਰਾਈਟਰ ਬੜੀਆਂ ਸੋਹਣੀਆਂ ਲਾਈਨਾਂ ਲਿਖਦਾ। ਉਹ ਕਹਿੰਦੇ, ਫਤਿਹ ਧੁਰੋਂ ਅਕਾਲ ਨੇ ਆਪ ਭੇਜੀ ਹੈ, ਸ਼ਹੀਦਾਂ ਦੇ ਖੂਨ ਵਿੱਚੋਂ ਆਈ ਫਤਿਹ, ਹੋ ਜਰਾ ਤੱਕੋ ਕੰਧ ਸਰਹੰਦ ਦੀ ਵੱਲ, ਤੇ ਸਾਹਿਬਜ਼ਾਦਿਆਂ ਕਿਵੇਂ ਬੁਲਾਈ ਫਤਿਹ। ਵਹਿਮਾਂ ਭਰਮਾਂ ਪਖੰਡਾਂ ਦਾ ਨਾਸ਼ ਕਰਦੀ, ਤੇ ਪਿਆਰੇ ਪ੍ਰੀਤਮ ਦੇ ਤਾਈਂ ਮਿਲਾਏ ਫਤਿਹ। ਜਿਹੜੇ ਫਤਿਹ ਤੋਂ ਸੰਗ ਜਾਂਦੇ ਉਹਨਾਂ ਕਦੇ ਨਾ ਪਾਈ ਫਤਿਹ, ਜਿਹੜੇ ਫਤਿਹ ਦੇ ਨਾਲ ਪ੍ਰੇਮ ਕਰਦੇ ਉਹਨਾਂ ਸਿਰਾਂ ਦੇ ਨਾਲ ਨਿਭਾਈ ਫਤਿਹ। ਆਓ ਸਾਰੀ ਸੰਗਤ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਜੋ ਅੱਜ ਦਾ ਇਹ ਦਿਨ ਹੈ, ਕਰਮਾਂ ਵਾਲਿਓ, ਭਾਗਾਂ ਵਾਲਿਓ, ਅੱਜ ਪੰਦਰਾਂ ਪੋਹ ਤੇ ਉਹ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਤੁਹਾਡੇ ਵਿੱਚ ਵਿਚਰ ਰਹੇ ਹੈ। ਤੇ ਗੁਰੂ ਪਿਆਰਿਓ, ਸੱਚ ਜਾਣਿਓ ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਭਾਈ ਗਣੀ ਖਾਂ ਨਬੀ ਖਾਂ ਉੱਚ ਦਾ ਪੀਰ ਬਣਾ ਕੇ ਮੇਰੇ ਦਸ਼ਮੇਸ਼ ਪਿਤਾ ਦੀ ਪਾਲਕੀ ਪਿੰਡ ਆਲਮਗੀਰ ਦੀ ਧਰਤੀ ਤੇ ਲੈ ਕੇ ਆਏ, ਤੇ ਉੱਥੇ ਭਾਈ ਨਗਈਆ ਜੋ ਇਸ ਪਿੰਡ ਦਾ ਦੋਹਤਾ, ਇਸ ਪਿੰਡ ਉਹਨਾਂ ਦੇ ਨਾਨਕੇ ਸੀ, ਤੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਘੋੜਾ ਅਰਪਣ ਕੀਤਾ। ਪਰ ਉਸ ਸਮੇਂ ਦੀ ਮੁਗਲ ਹਕੂਮਤ ਨੇ ਭਾਈ ਨਗਾਈਏ ਉਹਦੇ ਪਰਿਵਾਰ ਨੂੰ ਤਖਤ ਤਸੀਹੇ ਦੇ ਕੇ ਸਜ਼ਾ ਦਿੱਤੀ, ਸ਼ਹੀਦ ਕਰ ਦਿੱਤਾ। ਤੇ ਗੁਰੂ ਪਿਆਰਿਓ, ਜਦ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਰਾਏਕੋਟ ਦੀ ਧਰਤੀ ਤੇ ਪਹੁੰਚੇ ਹੋਏ, ਤੇ ਮੇਰੇ ਸਤਿਗੁਰਾਂ ਕੋਲੇ ਕਿਸੇ ਪਿਆਰੇ ਸਿੱਖ ਨੇ ਜਾਣ ਕੇ ਬੇਨਤੀ ਗੁਜ਼ਾਰੀ, ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਈ ਮਹਿੰਦੀ ਸ਼ਾਹ ਨੂੰ ਲੈ ਕੇ ਨਾਲ, ਆਪਣੇ ਨਾਲ ਸਿੱਖਾਂ ਨੂੰ ਲੈ ਕੇ ਇਸ ਪਾਵਨ ਪਵਿੱਤਰ ਧਰਤੀ ਤੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਪਹੁੰਚਦੇ ਹੈ। ਤੇ ਗੁਰੂ ਪਿਆਰਿਓ, ਭਾਈ ਨਾਨੂ ਨੂੰ ਬੇਨਤੀ ਕਰ ਫਰਮਾਉਂਦੇ ਐ, ਤੇ ਭਾਈ ਨਾਨੂ ਤੇ ਹੁਣ ਭਾਈ ਨਗਾਈਏ ਨੂੰ ਬੇਨਤੀ ਲਗਾਉਂਦਾ ਤੇ ਭਾਈ ਨਗਾਈਆ ਆਣ ਕੇ ਮੇਰੇ ਸਤਿਗੁਰ ਨੂੰ ਇਸ ਸਥਾਨ ਦੇ ਉੱਤੇ ਮਿਲਦਾ। ਤੇ ਗੁਰੂ ਪਿਆਰਿਓ, ਜਦੋਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੇ ਪਰਿਵਾਰ ਦਾ ਦੁੱਖ ਵੰਡਾਇਆ, ਤੇ ਗੁਰੂ ਪਿਆਰਿਓ ਉਸ ਵੇਲੇ ਮੇਰੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਜਾਣ ਲੱਗੇ ਨਾ, ਤੇ ਭਾਈ ਨਗਾਈਏ ਨੇ ਇੱਕ ਗੱਲ ਆਖੀ, ਭਾਈ ਨਗਾਈ ਦੇ ਕਿਤੇ ਤੂੰ ਆਪਣਾ ਪਿੰਡ ਵੀ ਤਾਰ ਦਿੱਤਾ ਏ, ਜਿੱਥੇ ਸਾਨੂੰ ਘੋੜਾ ਦਿੱਤਾ, ਤੇ ਅੱਜ ਤੁਸਾਂ ਆਪਣੇ ਨਾਨਕੇ ਪਿੰਡ ਵੀ ਤਾਰ ਦਿੱਤੇ। ਤੇ ਗੁਰੂ ਪਿਆਰਿਓ, ਇਸ ਸਥਾਨ ਉੱਤੇ ਇਹ ਧਰਤੀ ਕਰਮਾਂ ਵਾਲੀ, ਭਾਗਾਂ ਵਾਲੀ, ਇਸ ਧਰਤੀ ਦੀ ਮਿੱਟੀ ਨੂੰ ਚੁੰਮ ਚੁੰਮ ਮੱਥੇ ਲਾਈਏ, ਜਿੱਥੇ ਨੌਵੇਂ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨ ਪਏ, ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਵੀ ਪਏ। ਤੇ ਮੇਰੇ ਪਾਤਸ਼ਾਹ ਨੇ ਆਖਿਆ ਸੀ, ਪੰਦਰਾਂ ਪੋਹ ਵਾਲੇ ਦਿਨ ਮੈਂ ਇਸ ਧਰਤੀ ਦੇ ਉੱਤੇ ਆਪ ਸੁਭਾਈਮਾਨ ਹੋਵਾਂਗਾ। ਤੇ ਅੱਜ ਅਸੀਂ ਆਪਣੀਆਂ ਮਨ ਦੀਆਂ ਅੱਖਾਂ ਦੇ ਨਾਲ ਦਰਸ਼ਨ ਕਰਨੇ ਆ। ਮੈਂ ਗੱਡੀ ਤੇ ਆ ਰਿਹਾ ਸੀ, ਤੇ ਜਦੋਂ ਮੈਂ ਖੋਲ ਕੇ ਕਵਿਤਾ ਵੇਖੀ ਨਾ, ਸੱਚਮੁੱਚ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੇ ਅੱਜ ਮੇਰੇ ਦਸ਼ਮੇਸ਼ ਪਿਤਾ ਤੁਹਾਡੇ ਇਸ ਦਰਮਿਆਨ ਵਿਚਰ ਰਹੇ ਹੈ, ਪਰ ਅਸੀਂ ਆਪਣੀਆਂ ਮਨ ਦੀਆਂ ਅੱਖਾਂ ਨਾਲ ਵੇਖਣਾ। ਤੇ ਗੁਰੂ ਪਿਆਰਿਓ, ਆਹ ਨੌਜਵਾਨ ਤੁਰੇ ਫਿਰਦੇ ਆ ਨਾ, ਜਿਨ੍ਹਾਂ ਨੂੰ ਪਤਾ ਨਹੀਂ, ਸਿਰਾਂ ਤੋਂ ਨੰਗੇ, ਸਿਰਾਂ ਤੇ ਕਈਆਂ ਦੇ ਰੁਮਾਲ ਨਹੀਂ। ਓਏ ਦੁਨੀਆ ਦੇ ਲੋਕੋ, ਜਿਨ੍ਹਾਂ ਨੇ ਤੁਹਾਡੀ ਖਾਤਰ ਆਪਣੇ ਪੁੱਤ ਵਾਰ ਦਿੱਤੇ, ਕੋਈ ਕਵੀ ਕਹਿੰਦਾ ਐਵੇਂ ਨਹੀਂ ਕੂੰਜਾਂ ਵਾਂਗ ਕੁਰਲਾ ਕੇ ਲੋਕੀ ਦਸ਼ਮੇਸ਼ ਨੂੰ ਯਾਦ ਕਰਦੇ, ਉਹ ਤਾਂ ਹਰ ਵੇਲੇ ਇਹੋ ਚਾਹੁੰਦੇ ਸੀ, ਐ ਮੇਰੇ ਮਾਲਕਾ ਮੇਰੀ ਪੂਰੀ ਫਰਿਆਦ ਕਰਦੇ, ਮੇਰੇ ਪੁੱਤ ਲੈ ਲਾ, ਮਾਤਾ ਲੈ ਲਾ, ਪਿਤਾ ਲੈ ਲਾ, ਮੇਰਾ ਬਸਦਾ ਘਰ ਬਰਬਾਦ ਕਰਦੇ, ਨੋਹਾਂ ਨਾਲ ਚੁੱਲ੍ਹਾ ਪਰਿਵਾਰ ਮੇਰਾ ਆਏ ਪਰ ਖਾਲਸਾ। ਪਰ ਗੁਰੂ ਪਿਆਰਿਓ, ਅੱਜ ਸਾਡੇ ਸਿਰਾਂ ਦੇ ਉੱਤੇ ਪੱਗਾਂ ਨਹੀਂ, ਪੱਗਾਂ ਸਾਨੂੰ ਬੋਝ ਰੱਖਦੀਆਂ। ਆਓ ਮੈਂ ਬਹੁਤਾ ਜ਼ਿਆਦਾ ਲੈਕਚਰ ਨਾ ਕਰਾਂ, ਤੁਹਾਡੇ ਦਰਮਿਆਨ ਅੱਜ ਦੀ ਨੌਜਵਾਨੀ ਨੂੰ ਤਾਨਾ ਮਾਰਦਾ ਹੋਇਆ ਕਵਿਤਾ ਘੋਲ ਲੱਗਿਆ। ਮੇਰੇ ਨਾਲ ਦੇ ਢਾਡੀ ਸਾਥੀ Dhadi Chamanpreet Kaur, Dhadi Rajveer Kaur Pharwahi ਵਾਲੀਆਂ ਬੀਬੀਆਂ, ਸੋਂਗੀ ਮਾਸਟਰ ਭਾਈ ਗੁਰਪ੍ਰੀਤ ਸਿੰਘ ਲੌਂਗੋਵਾਲ, ਦਾਸ ਜਗਸੀਰ ਸਿੰਘ ਧੌਲੇ ਦਾ ਪੰਥਕ ਪ੍ਰਸਿੱਧ ਢਾਡੀ ਜਥਾ ਹੈ।
ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਪੱਗ ਬੰਨ ਗਿਆ ਸੀ ਮਾਰਾ ਮੀਰ ਜੀ ਵਿੱਚ ਦਰਬਾਰ ਦੇ, ਪੱਗ ਨਾ ਝੁਕੀ ਸੀ ਰਾਣੇ ਪ੍ਰਤਾਪ ਦੀ ਅੱਗੇ ਸਰਕਾਰ ਦੇ, ਪੱਗ ਨਾ ਝੁਕੀ ਸੀ ਰਾਣੇ ਪ੍ਰਤਾਪ ਦੀ ਅੱਗੇ ਸਰਕਾਰ ਦੇ। ਰਾਜ ਭਾਗ ਛੱਡ ਕੇ ਰਵਾਨਾ ਹੋ ਗਿਆ, ਮੰਨੀਆਂ ਨਾ ਹਾਰੀਆਂ, ਮੰਨੀਆਂ ਨਾ ਹਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਹੋਇਆ ਸੀ ਤਾਂ ਫੜ ਪਾਈ ਮਤੀ ਦਾਸ ਜੀ ਸਿੱਖੀ ਦੇ ਪ੍ਰੇਮ ਚੋਂ, ਉਬਲੇ ਤੇ ਅੱਲਾ ਸਤੀ ਦਸ ਸਾੜਿਆ ਤਿੜਕੇ ਨਾ ਇਸ ਤੋਂ, ਉਬਲੇ ਤੇ ਅੱਲਾ ਸਤੀ ਦਸ ਸਾੜਿਆ ਤਿੜਕੇ ਨਾ ਇਸ ਤੋਂ। ਸਿੱਧਕੀ ਸਿੱਖਾਂ ਦੇ ਸਿਰਾਂ ਉੱਤੇ ਚੱਲੀਆਂ ਰੰਮੀਆਂ ਤਿਆਰੀਆਂ, ਰੰਮੀਆਂ ਤਿਆਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸਾਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਕੇਸ ਨਾ ਕਟਾਏ ਭਾਈ ਤਾਰੂ ਸਿੰਘ ਨੇ, ਖੋਪੜੀ ਲਹਾ ਗਿਆ। ਜ਼ੋਰ ਸੀ ਲਗਾਇਆ ਜ਼ਕਰੀਏ ਕਿੰਗ ਨੇ, ਜਿੰਦ ਲੇਖੇ ਲਾ ਗਿਆ। ਜ਼ੋਰ ਸੀ ਲਗਾਇਆ ਜ਼ਕਰੀਏ ਕਿੰਗ ਨੇ, ਜਿੰਦ ਲੇਖੇ ਲਾ ਗਿਆ। ਦਸਵੇਂ ਪਿਤਾ ਦੇ ਸਿੰਘ ਢੋਲੇ ਮੂਲ ਨਾ, ਹੱਸ ਜਾਨਾਂ ਵਾਰੀਆਂ, ਹੱਸ ਜਾਨਾਂ ਵਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਅੱਜ ਕਿਵੇਂ ਤੁਹਾਡੀ ਮਰ ਗਈ ਜ਼ਮੀਰ ਜੀ, ਗੱਲਾਂ ਕਰੋ ਫੋਕੀਆਂ। ਭੁੱਲ ਬੈਠੇ ਸਿੱਖੀ ਵਿਰਸਾ ਅਮੀਰ ਜੀ, ਸਿਰ ਧਰਾਂ ਟੋਪੀਆਂ। ਭੁੱਲ ਬੈਠੇ ਸਿੱਖੀ ਵਿਰਸਾ ਅਮੀਰ ਜੀ, ਸਿਰ ਧਰਾਂ ਟੋਪੀਆਂ। ਦਾੜ੍ਹੀਆਂ ਕਟਾ ਕੇ ਕੰਨਾਂ ਵਿੱਚ ਮੁੰਦਰਾਂ, ਪਾ ਸੋਹਣ ਡਾਰੀਆਂ, ਪਾ ਸੋਹਣ ਡਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਕੌਣ ਮੋਣ ਸਰਾਂ ਤੇ ਨੱਚਣ ਬੋਤੀਆਂ, ਸਮਝੋ ਸਿੰਗਾਰ ਜੀ। ਤਾਂ ਹੀ ਦੁੱਖ ਕੌਮ ਦਾ ਮੰਨਣ ਵਾਸਤੇ ਹਿੰਦ ਸਰਕਾਰ ਜੀ। ਤਾਂ ਹੀ ਦੁੱਖ ਕੌਮ ਦਾ ਮੰਨਣ ਵਾਸਤੇ ਹਿੰਦ ਸਰਕਾਰ ਜੀ। ਮਿਟ ਜੂ ਸਾਡਾ ਨਾਮ ਤੇ ਨਿਸ਼ਾਨ ਜੀ, ਗੱਲਾਂ ਨਾ ਵਿਚਾਰੀਆਂ, ਗੱਲਾਂ ਨਾ ਵਿਚਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਸਾਨੂੰ ਸਰਦਾਰ ਜੀ ਕਿਸੇ ਨੇ ਕਹਿਣਾ ਨਹੀਂ ਪੱਗ ਤੋਂ ਬਗੈਰ ਜੀ, ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸੈਰ ਜੀ, ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸੈਰ ਜੀ। ਮਾਣ ਮੱਤਾ ਉੱਚੀਆਂ ਜੀ ਢੋਲੀ ਵਾਲ ਤੋਂ ਜਾਣਨਾ ਸਾਰੀਆਂ, ਜਾਣਨਾ ਸਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ।
ਅਸੀਂ ਪੈਦਾ ਹੋਇਆ ਤਿੱਖੀ ਤਲਵਾਰ ਵਿੱਚੋਂ, ਸਾਨੂੰ ਗੁੜ੍ਹਤੀ ਮਿਲੀ ਆ ਖੰਡੇ ਦੀ ਧਾਰ ਵਿੱਚੋਂ। ਉਹ ਸੇਵਕ ਸਰਦਸਤਾਰ ਸੂੰਦੀ ਸਾਡਾ ਵੱਖਰਾ ਜਨਮ ਸੰਸਾਰ ਵਿੱਚੋਂ। ਓਏ ਅਸੀਂ ਕਾਲ ਦਾ ਵੀ ਘੁੱਟ ਪੀ ਜਾਂਦੇ ਆ, ਸਾਡੇ ਅੱਗੇ ਅਣਹੋਣੀਆਂ ਹਾਰੀਆਂ ਨੇ। ਐਵੇਂ ਨੀ ਲੋਕ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਆਓ, ਢਾਡੀ ਜਥੇ ਦੇ ਇਤਿਹਾਸ ਦੇ ਵਿੱਚ ਬਹੁਤ ਸਾਰੀ ਮਾਇਆ ਸਾਡੇ ਬਹੁਤ ਹੀ ਸਤਿਕਾਰਯੋਗ ਪੰਥਕ ਪ੍ਰਸਿੱਧ ਢਾਡੀ ਜੱਥਾ ਭਾਈ ਗੁਰਸੇਵਕ ਸਿੰਘ ਜੀ, ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਹਮੀਦੀ, ਉਹਨਾਂ ਵੱਲੋਂ ਮਾਨ ਸਤਿਕਾਰ ਆਇਆ ਹੈ। ਸੈਕਟਰੀ ਵੱਲੋਂ ਮਾਨ ਸਤਿਕਾਰ ਆਇਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਾਈ ਪਰਮਜੀਤ ਸਿੰਘ ਜੀ ਮੈਂਬਰ ਸਾਹਿਬਾਨ, ਭਾਈ ਰਜਿੰਦਰ ਸਿੰਘ ਜੀ ਸਮੰਤੀ ਮੈਂਬਰ, ਭਾਈ ਸ਼ਮਸ਼ੇਰ ਸਿੰਘ ਜੀ ਰਣੀਕੇ, ਉਹਨਾਂ ਵੱਲੋਂ ਮਾਨ ਆਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਦੀਪ ਸਿੰਘ ਗੁਰਦੁਆਰਾ ਪ੍ਰਧਾਨ ਸਾਹਿਬ ਘਨੌਰੀ ਖੁਰਦ, ਉਹਨਾਂ ਵੱਲੋਂ ਵੀ ਮਾਨ ਸਤਿਕਾਰ ਆਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਧੂਣੀ ਵਾਲੇ, ਉਹਨਾਂ ਵੱਲੋਂ ਸੌ ਦਮੜਾ ਢਾਡੀ ਜਥੇ ਨੂੰ ਮਾਨ ਸਤਿਕਾਰ ਆਇਆ ਹੈ। ਮੈਂ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਵੱਲੋਂ ਮਾਨ ਸਤਿਕਾਰ ਆਇਆ। ਤੁਹਾਡਾ ਸੇਵਕ ਢਾਡੀ ਜੱਥਾ ਭਾਈ ਜਗਸੀਰ ਸਿੰਘ ਧੌਲਾ, ਖਿਮਾ ਦੇ ਜਾਚਕਾਂ, ਹੋਈਆਂ ਗਲਤੀਆਂ ਦੀ ਬਖਸ਼ੋ ਖਿਮਾ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।